ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਜਿਹੜੀ ਹੈ ਉਹਨਾਂ ਦੇ ਮੌਤ ਦਾ ਕੀ ਕਾਰਨ ਬਣਿਆ ਹੈ, ਇੱਕ ਵੱਡਾ ਸਸਪੈਂਸ ਖੁੱਲਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ, ਜਦੋਂ ਐਕਸੀਡੈਂਟ ਦਾ ਪਤਾ ਲੱਗਾ ਤਾਂ ਪੰਜਾਬ ਦੀ ਜਿੰਨੇ ਵੀ ਜਿੱਥੇ ਵੀ ਪੰਜਾਬੀ ਵਸਦੇ ਨੇ, ਉਹ ਜਿਹੜੇ ਨੇ Rajvir Jawanda ਨੂੰ ਲੈ ਕੇ ਜਿਹੜੇ ਨੇ ਕਾਫੀ ਚਿੰਤਿਤ ਹੋਏ ਤੇ ਦੂਸਰੇ ਪਾਸੇ ਜਿਵੇਂ ਹੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਗਿਆ ਤਾਂ ਲੋਕਾਂ ਨੇ ਜਿਹੜੀਆਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਰ ਇੱਕ ਆਪਣੇ ਧਰਮ ਤੋਂ ਉੱਠ ਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ। ਜਿਹੜੇ ਉਹਨਾਂ ਦੇ ਫੈਨਸ ਨੇ, ਉਹਨਾਂ ਨੇ ਜਿਹੜੇ ਜਿੱਥੇ ਵੀ ਬੈਠਾ ਪੰਜਾਬੀ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਸਿੱਖ ਸੀ, ਚਾਹੇ ਉਹ ਮੁਸਲਮਾਨ ਸੀ, ਚਾਹੇ ਕੋਈ ਵੀ ਸੀ, ਯਾਨੀ ਕਿ ਹਰ ਵੱਲੋਂ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। Rajvir Jawanda 13 ਦਿਨ ਜਿਹੜੇ ਨੇ ਆਪਣੀ ਮੌਤ ਤੇ ਜ਼ਿੰਦਗੀ ਦੇ ਨਾਲ ਲੜਦੇ ਰਹੇ। ਜਦੋਂ ਉਹਨਾਂ ਨੇ ਇੱਕ ਵਾਰ ਵੀ ਇਹਨਾਂ ਦਿਨਾਂ 'ਚ ਅੱਖ ਨਹੀਂ ਪੱਟੀ ਤਾਂ ਵੱਡੇ ਜਿਹੜੇ ਨੇ ਸਵਾਲ ਖੜੇ ਹੋ ਗਏ ਨੇ ਉਹਨਾਂ ਦੇ ਆਪਣੇ ਦੋਸਤਾਂ ਤੇ, ਜਿਹੜੇ ਦੋਸਤ ਹਰ ਟਾਈਮ Rajvir Jawanda ਦੇ ਨਾਲ ਜਾਂਦੇ ਸੀ, ਚਾਹੇ ਉਹ ਕਿਸੇ ਵੀ ਐਡਵੈਂਚਰ ਵਾਸਤੇ ਜਾਂਦੇ ਹੋਣ, ਚਾਹੇ ਉਹ ਜਿਹੜੇ ਨੇ ਹਾਰਸ ਰਾਈਡਿੰਗ ਕਰਦੇ ਹੋਣ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਐਡਵੈਂਚਰ ਕਰਦੇ ਸੀ, ਕਿਉਂਕਿ Rajvir Jawanda ਕਾਫੀ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਸੀ ਤੇ ਦੂਸਰੇ ਪਾਸੇ ਉਹਨਾਂ ਨਾਲ ਕਾਫੀ ਦੋਸਤ ਦਿਖਾਈ ਦਿੰਦੇ ਸੀ। ਲੇਕਿਨ ਉਸ ਦਿਨ ਅਜਿਹਾ ਕੀ ਹੋਇਆ ਕਿ ਇਹਨਾਂ 13 ਦਿਨਾਂ ਦੇ ਵਿੱਚ ਕੋਈ ਵੀ ਦੋਸਤ ਜਿਹੜਾ ਹੈ ਕੈਮਰੇ ਦੇ ਸਾਹਮਣੇ ਨਹੀਂ ਆਇਆ? ਉਹਨਾਂ ਦੇ ਜਿਹੜੇ ਫੈਨਸ ਨੇ, ਉਹਨਾਂ ਵੱਲੋਂ ਵਾਰ-ਵਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਆਖਰਕਾਰ Rajvir Jawanda, ਪੰਜਾਬੀ ਸੰਗੀਤਕਾਰ, ਸੱਭਿਆਚਾਰਿਕ ਉਹ ਇਨਸਾਨ ਜਿਹਦੇ ਵਿੱਚ ਸੱਭਿਆਚਾਰੀ ਝਲਕਦੀ ਸੀ, ਉਹਦੀ ਮੌਤ ਹੋ ਗਈ ਹੈ ਤੇ ਦੂਜੇ ਪਾਸੇ ਕੋਈ ਵੀ ਅਜਿਹਾ ਵਿਅਕਤੀ ਜਿਹੜਾ ਉੱਥੇ ਜਿਹੜਾ ਉਹਨਾਂ ਦੇ ਐਕਸੀਡੈਂਟ ਦੇ ਦੌਰਾਨ ਉੱਥੇ ਸ਼ਾਮਲ ਹੋਵੇ, ਉਹ ਵੀ ਨਹੀਂ ਆਇਆ ਕੈਮਰੇ ਸਾਹਮਣੇ। ਜਿਸ ਗੱਡੀ ਦੇ ਵਿੱਚ ਉਹਨਾਂ ਦੀ ਬਾਈਕ ਲੱਗੀ ਹੈ, ਉਹ ਵੀ ਡਰਾਈਵਰ ਨਹੀਂ ਆਇਆ ਸਾਹਮਣੇ ਤੇ ਉਹਨਾਂ ਦੇ ਦੋਸਤ ਤੇ ਹਰ ਪਾਸੋਂ ਜਿਹੜਾ ਕੈਮਰਾ 24 ਘੰਟੇ ਉਹਨਾਂ ਦੇ ਲੱਗਾ ਰਹਿੰਦਾ ਸੀ ਤੇ ਉਹ ਕੈਮਰੇ ਦੇ ਵਿੱਚ ਵੀ ਰਿਕਾਰਡਿੰਗ ਨਹੀਂ ਸਾਹਮਣੇ ਆ ਰਹੀ। ਯਾਨੀ ਕਿ ਇਹ ਵਿਚਲਾ ਮਸਲਾ ਕੀ ਹੈ? ਇੱਕ ਪਾਸੇ ਪਰਿਵਾਰ ਜਿਹੜਾ ਹੈ ਇੱਕ ਵਾਰ ਬੜਾ ਹੀ ਜ਼ਿਆਦਾ ਉਸ ਮਾਹੌਲ ਦੇ ਵਿੱਚ ਡੁੱਬਿਆ ਹੋਇਆ ਹੈ, ਕਿਉਂਕਿ ਏਡਾ ਜਵਾਨ ਕਿਸੇ ਦਾ ਪੁੱਤਰ, ਜਵਾਨ ਪਤੀ ਤੇ ਇੱਕ ਪਿਓ ਛੋਟੀ ਉਮਰੇ ਚਲਾ ਜਾਣਾ, ਉਹਨਾਂ ਨੂੰ ਤਾਂ ਹਜੇ ਪਰਿਵਾਰ ਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਅਚਾਨਕ ਦਈ ਸਾਡੇ ਨਾਲ ਹੋ ਕੀ ਗਿਆ ਹੈ। ਲੇਕਿਨ ਦੂਸਰੇ ਪਾਸੇ ਇੰਡਸਟਰੀ ਦੀ ਗੱਲ ਕਰ ਲਈਏ, ਚਾਹੇ ਉਹ ਗਿੱਪੀ ਗਰੇਵਾਲ ਹੋਣ, ਚਾਹੇ ਕੰਵਰ ਗਰੇਵਾਲ ਹੋਣ, ਉਹ ਜਿਹੜੇ ਨੇ ਲਗਾਤਾਰ ਆਪਣੀਆਂ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰ ਰਹੇ ਨੇ, ਭੰਗੜੇ ਤੱਕ ਪਾ ਰਹੇ ਨੇ। ਯਾਨੀ ਕਿ ਜਿਸ ਤਰੀਕੇ ਦੇ ਨਾਲ ਜਦੋਂ ਜਦੋਂ ਭੱਲਾ ਜੀ ਇਸ ਦੁਨੀਆ ਨੂੰ ਛੱਡ ਕੇ ਗਏ ਤਾਂ ਉਦੋਂ ਵੀ ਇੰਡਸਟਰੀ ਨੇ ਇਹ ਚੀਜ਼ਾਂ ਕਰ ਵਿਖਾਈਆਂ। ਹਾਲਾਂਕਿ ਉਸ ਤਰੀਕੇ ਦੇ ਨਾਲ ਵੇਖਿਆ ਜਾਵੇ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਸਿਰਫ ਜਿਹਦੇ ਘਰ ਮੌਤ ਹੋਈ ਹੈ, ਉਹਦੇ ਘਰ ਹੀ ਹੋਈ ਹੈ, ਦੂਜੇ ਪਾਸੇ ਇੰਡਸਟਰੀ ਨੂੰ ਕੋਈ ਲੈਣਾ ਦੇਣਾ ਨਹੀਂ। ਚਲੋ, ਇਹ ਗੱਲਾਂ ਤਾਂ ਸਾਈਡ ਤੇ ਰਹਿ ਗਈਆਂ, ਲੇਕਿਨ ਜੇਕਰ ਫੈਨਸ ਦੀ ਗੱਲ ਕਰ ਲਈਏ, ਫੈਨਸ ਵੱਡੇ ਸਵਾਲ ਚੱਕ ਰਹੇ ਨੇ ਉਸ ਹਸਪੀਟਲ ਤੇ, ਉਸ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ ਹੈ, ਉਹਨਾਂ ਦੋਸਤਾਂ ਤੇ ਜਿਹੜੇ 24 ਘੰਟੇ ਉਹਨਾਂ ਦੇ ਨਾਲ ਜਿਹੜੇ ਨੇ ਔਨ ਕੈਮਰਾ ਦਿਖਾਈ ਦਿੰਦੇ ਸੀ। ਲੇਕਿਨ ਅਚਾਨਕ ਦੇ ਅਜਿਹਾ ਕੀ ਹੋਇਆ ਕਿ ਕੋਈ ਵੀ ਪੱਤਰਕਾਰਾਂ ਸਾਹਮਣੇ ਨਹੀਂ ਸ਼ਾਮਲ ਕੀਤਾ ਗਿਆ, ਹਾਜ਼ਰ ਨਹੀਂ ਕੀਤਾ ਗਿਆ? ਹਾਲਾਂਕਿ ਪੱਤਰਕਾਰੀ, ਬੜੇ ਵੱਡੇ ਵੱਡੇ ਪੱਤਰਕਾਰ ਬੈਠੇ ਨੇ, ਉਹ ਇਹਨਾਂ ਚੀਜ਼ਾਂ ਨੂੰ ਕਵਰ ਕਰ ਸਕਦੇ ਸੀ, ਲੇਕਿਨ ਉਹਨਾਂ ਵੱਲੋਂ ਜੇਕਰ ਕੋਈ ਪੇਸ਼ ਹੀ ਨਹੀਂ ਕੀਤਾ ਗਿਆ ਤਾਂ ਪੱਤਰਕਾਰ ਕਿਹਨੂੰ ਕਵਰ ਕਰਦੇ? ਉਹਨਾਂ ਦੇ ਫੈਨਸ ਜਿਹੜੇ ਨੇ ਕਾਫੀ ਡੂੰਘਾਈ ਦੇ ਵਿੱਚ ਸੋਚ ਰਹੇ ਨੇ, ਕਿਉਂਕਿ Rajvir Jawanda ਜਿਹੜੇ ਨੇ ਕਾਫੀ ਫੇਮਸ ਕਲਾਕਾਰ ਸੀ, ਉਹਨਾਂ ਕੋਲ ਹਰੇਕ ਸਹੂਲਤ ਸੀ। ਅਚਾਨਕ ਰੀੜ੍ਹ ਦੀ ਹੱਡੀ ਟੁੱਟ ਜਾਣੀ, ਹਾਲਾਂਕਿ ਉਹਨਾਂ ਦੀ ਜੈਕਟਸ, ਉਹਨਾਂ ਦਾ ਹੈਲਮਟ ਜਿਹੜਾ ਹੈ ਕੈਨੇਡਾ ਤੋਂ ਆਇਆ ਹੋਇਆ ਸੀ, ਲੇਕਿਨ ਅਚਾਨਕ ਦੀ ਐਡਾ ਵੱਡਾ ਐਕਸੀਡੈਂਟ ਹੋ ਗਿਆ, ਮੌਤ ਹੋ ਗਈ। ਲੇਕਿਨ ਕਿਤੇ ਨਾ ਕਿਤੇ ਦੋਸਤਾਂ ਦੇ ਉੱਤੇ ਜਿਹੜਾ ਹੈ ਵੱਡਾ ਇਲਜ਼ਾਮ ਲਗਾ ਰਹੇ ਨੇ ਫੈਨ ਕਿ ਇਹ ਉਹ ਦੋਸਤ ਕਿੱਥੇ ਗਏ, ਉਹ ਕਿਤੇ ਗੱਦਾਰੀ ਤਾਂ ਨਹੀਂ ਕਰ ਗਏ? ਕਿਉਂਕਿ Rajvir Jawanda ਦੀ ਜਿਸ ਤਰੀਕੇ ਦੀ ਚੜ੍ਹਾਈ ਸੀ, ਜਿਸ ਤਰੀਕੇ ਨਾਲ ਲੋਕਾਂ ਦੀ ਉਹਨਾਂ ਨੂੰ ਪਸੰਦ ਕੀਤਾ ਜਾਂਦਾ ਸੀ, ਕਿਸੇ ਕੰਟਰੋਵਰਸੀ 'ਚ ਨਹੀਂ, ਇੱਕ ਪੰਜਾਬੀ ਝਲਕ ਉਹਨਾਂ ਦੇ ਫੇਸ ਤੋਂ ਦਿਖਦੀ ਸੀ, ਪਰਸਨੈਲਿਟੀ 'ਚੋਂ ਦਿਖਦੀ ਸੀ। ਲੇਕਿਨ ਹੁਣ ਅਚਾਨਕ ਦੇ ਕੀ ਹੋ ਗਿਆ? ਤਾਂ ਇਹ ਫੈਨਸ ਤਾਂ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਜਸਟਿਸ, ਨਿਆਂ ਮਿਲਣਾ ਚਾਹੀਦਾ ਹੈ Rajvir Jawanda ਦੇ ਹੱਕ ਵਿੱਚ। ਧੰਨਵਾਦ।